ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ। ਦਸਵੀਂ ਵਾਰ ਆਪਣੀ ਚੱਲ ਰਹੀ ਹੈ। ਪੰਦਰਾਂ ਪੌੜੀਆਂ ਇਸ ਦੀਆਂ ਹੋ ਗਈਆਂ ਸਨ। ਸੁਣ ਪ੍ਰਤਾਪ ਕਬੀਰ ਦਾ ਦੂਜਾ ਸਿੱਖ ਹੋਆ ਸੈਨ ਨਾਈ। ਕਬੀਰ ਜੀ ਦਾ ਵੱਡਾ ਪ੍ਰਤਾਪ ਸੁਣ ਕੇ ਦੂਜਾ ਸੈਨ ਨਾਈ ਵੀ ਸਿੱਖ ਦਾ ਸਿੱਖ ਜਾ ਬਣਿਆ। ਪ੍ਰੇਮ ਭਗਤ ਰਾਤੀ ਕਰੇ ਭਲਕੈ ਰਾਜ ਦੁਆਰੇ ਜਾਈ। ਰਾਤ ਨੂੰ ਇਹ ਸਦਾ ਪ੍ਰੇਮਾ ਭਗਤੀ ਕਰਦਾ ਹੁੰਦਾ ਸੀ। ਰੋਜ਼ ਸਵੇਰੇ ਰਾਜੇ ਦੇ ਦੁਆਰੇ ਜਾ ਕੇ ਸੇਵਾ ਕਰਦਾ ਹੁੰਦਾ ਸੀ। ਆਏ ਸੰਤ ਪ੍ਰਾਹੁਣੇ ਰੀ ਕੀਰਤਨ ਹੋਆ ਰੈਣ ਸਬਾਈ। ਇੱਕ ਰਾਤੀ ਸੰਤ ਪ੍ਰਾਹੁਣੇ ਆਏ ਸਨ ਤੇ ਸਾਰੀ ਰਾਤ ਕੀਰਤਨ ਹੁੰਦਾ ਰਿਹਾ। ਛੱਡ ਨਾ ਸਕੈ ਸੰਤ ਜਨ ਰਾਜ ਦੁਆਰ ਨਾ ਸੇਵ ਕਮਾਈ। ਕਹਿੰਦੇ ਇਹ ਸੰਤਾਂ ਨੂੰ ਛੱਡ ਨਾ ਸਕੇ, ਜਲ ਪੱਖਾ ਆਦਿਕ ਟਹਿਲ ਵਿੱਚ ਮਗਨ ਰਿਹਾ। ਰਾਜੇ ਦੇ ਜਾ ਕੇ ਸੇਵਾ ਨਾ ਕਮਾਈ। ਸੈਣ ਰੂਪ ਹਰ ਜਾਏ ਕਹਿ ਆਇਆ ਰਾਣੇ ਨੂੰ ਰੀਝਾਈ। ਸੈਣ ਰੂਪ ਹੋ ਕੇ ਹਰੀ ਨੇ ਰਾਜੇ ਨੂੰ ਜਾ ਕੇ ਸੇਵਾ ਕਰਕੇ ਵੱਡਾ ਰਿਝਾਇਆ। ਸਾਜਣਾ ਨੂੰ ਵਿਦਾ ਕਰ ਰਾਜ ਦੁਆਰ ਗਿਆ ਸਰਮਾਈ। ਸੈਣ ਸਵੇਰੇ ਸੰਤਾਂ ਨੂੰ ਵਿਦਾ ਕਰਕੇ ਰਾਜੇ ਦੇ ਦੁਆਰ ਸਰਮਾਉਂਦਾ ਗਿਆ। ਰਾਣੇ ਦੂਰੋਂ ਸੱਦ ਕੇ ਗੱਲੋਂ ਕਵਾਏ ਖੋਲ ਪਹਿਨਾਈ। ਰਾਣੇ ਨੇੜੇ ਸੱਦ ਕੇ ਆਪਣੀ ਖਿਆਲਤ ਖੋਲ ਕੇ ਉਸ ਦੇ ਗਲ ਪਹਿਰਾ ਦਿੱਤੀ। ਵਸ ਕੀਤਾ ਹਉ ਤੁਧ ਅੱਜ ਬੋਲੇ ਰਾਜਾ ਸੁਣੈ ਲੁਕਾਈ। ਰਾਜੇ ਕਿਹਾ, ਤੂੰ ਮੈਨੂੰ ਵਸ ਕਰ ਲਿਆ, ਲੋਕ ਵੀ ਸੁਣਦੇ ਸੀ। ਪ੍ਰਗਟ ਕਰੈ ਭਗਤ ਵਡਿਆਈ। ਪਰਮੇਸ਼ਰ ਨੇ ਕਹਿੰਦੇ ਭਗਤ ਦੀ ਵਡਿਆਈ ਪ੍ਰਗਟ ਕਰਦਾ ਹੈ। ਭਗਤ ਭਗਤ ਜਗ ਵੱਜਿਆ ਚਹੁ ਚੱਕਾਂ ਦੇ ਵਿੱਚ ਚਮਰੇਟਾ। ਰਵਿਦਾਸ ਚਮਾਰ ਜਗਤ ਵਿਚਾਰੇ ਦਿਸ਼ਾ ਵਿਖੇ ਭਗਤ ਪ੍ਰਗਟ ਹੋਇਆ। ਪਾਣਾ ਗੰਢੈ ਹਾਰ ਵਿੱਚ ਕੁਲਾ ਧਰਮ ਢੋਏ ਢੋਰ ਸਮੇਟਾ। ਰਸਤੇ ਵਿਖੇ ਜੁੱਤੀਆਂ ਗੰਢੇ ਅਰ ਕੁਲਾ ਧਰਮ ਅਨੁਸਾਰ ਪਸ਼ੂ ਢੋ ਕੇ ਸਮੇਟਿਆ ਕਰੇ। ਜਿਉ ਕਰ ਮੈਲੇ ਚੀਥੜੇ ਹੀਰਾ ਲਾਲ ਅਮੋਲ ਲਪੇਟਾ। ਉੱਪਰੋਂ ਇਹ ਹਾਲ ਸੀ ਪਰ ਅੰਦਰੋਂ ਇਉਂ ਸੀ ਜੇਕਰ ਜਿਵੇਂ ਮੈਲੇ ਚੀਥੜਿਆਂ ਲੀਰਾਂ ਵਿਖੇ ਅਮੋਲਕ ਲਾਲ ਲਪੇਟਿਆ ਹੋਇਆ ਹੁੰਦਾ ਹੈ। ਚੌਵਰਨਾ ਉਪਦੇਸ਼ ਦਾ ਗਿਆਨ ਧਿਆਨ ਕਰ ਭਗਤ ਸਹੇਟਾ। ਚਾਰ ਵਰਨ ਖੱਤਰੀ ਬ੍ਰਾਹਮਣ ਆਦਿਕਾਂ ਨੂੰ ਉਪਦੇਸ਼ ਦੇਣ ਲੱਗਾ ਅਰ ਗਿਆਨ ਧਿਆਨ ਕਰਾਉਣ ਲੱਗਾ ਭਗਤੀ ਦੇ ਨਾਲ। ਨਾਵਣ ਆਇਆ ਸੰਗ ਮਿਲ ਬਨਾਰਸ ਕਰ ਗੰਗਾ ਥੇਟਾ। ਇਹ ਕੇਰਾਂ ਕਹਿੰਦੇ ਸੰਗ ਮਿਲ ਕੇ ਕਾਂਸੀ ਨੂੰ ਗੰਗਾਪੁਰ ਪੁਰਬੀ ਨਹਾਉਣ ਚੱਲਿਆ ਤੇ ਕਿਉਂ ਜੋ ਗ੍ਰਹਿਣ ਦਾ ਵੱਡਾ ਮੇਲਾ ਲੱਗਣਾ ਸੀ। ਕੱਢ ਕਸੀਰਾ ਸੌਂਪਿਆ ਰਵਿਦਾਸੈ ਗੰਗਾ ਦੀ ਭੇਟਾ। ਰਵਿਦਾਸ ਨੇ ਇੱਕ ਧੇਲਾ ਕੱਢ ਕੇ ਇੱਕ ਸੰਗੀ ਨੂੰ ਗੰਗਾ ਦੀ ਭੇਟਾ ਲਈ ਦਿੱਤਾ। ਲੱਗਾ ਪੁਰਬਾ ਭੀਜ ਦਾ ਡਿੱਠਾ ਚਲਤ ਅਚਰਜ ਮੇਟਾ। ਉੱਥੇ ਕਹਿੰਦੇ ਅਬਜੀਤ ਨਛੱਤਰ ਦੀ ਪੂਰਬੀ ਲੱਗੀ ਹੋਈ ਸੀ। ਲੋਕਾਂ ਨੇ ਅਮੇਟਾ ਕਹੀ ਹੈ ਮਿੱਤ ਚਰਿੱਤਰ ਜਿਸ ਦੀ ਕੋਈ ਮਿੱਤ ਨਾ ਪਾ ਸਕੇ। ਵੇਖਣਾ ਕੀਤਾ ਲਿਆ ਕਸੀਰਾ ਹੱਥ ਕੱਢ ਸੂਤ ਏਕ ਸਿਉ ਤਾਣਾ ਪੇਟਾ।
ਸੂਤ ਇੱਕ ਜਿਉ ਤਾਣਾ ਪੇਟਾ, ਕਹਿੰਦੇ ਹੱਥ ਕੱਢ ਕੇ ਰਵਿਦਾਸ ਜੀ ਦਾ ਧੇਲਾ ਅੰਗੀਕਾਰ ਕੀਤਾ। ਜਿਸ ਤਰ੍ਹਾਂ ਸੂਤ ਇੱਕ ਹੈ ਤੇ ਤਾਣਾ ਪੇਟਾ ਦੋ ਨਾਮ ਹਨ। ਭਗਤ ਜਨਾ ਹਰ ਮਾਂ ਪਿਓ ਬੇਟਾ। ਭਗਤ ਕਹਿੰਦੇ ਜਨਾਂ ਦਾ ਹਰੀ ਹੀ ਮਾਂ ਪਿਓ ਅਤੇ ਪੁੱਤ ਹੈ। ਗੌਤਮ ਨਾਰ ਅਹਿਲਿਆ ਤਿਸ ਨੂੰ ਦੇਖ ਇੰਦਰ ਲੋਭਾਣਾ। ਗੌਤਮ ਨਾਮੇ ਰਿਖੀ ਦੀ ਵਹੁਟੀ ਅਹਿਲਿਆ ਵੱਡੀ ਸੁੰਦਰ ਸੀ, ਉਸ ਨੂੰ ਦੇਖ ਕੇ ਇੰਦਰ ਕਾਮਾਤੁਰ ਕਹਿੰਦੇ ਹੋ ਗਿਆ। ਪਰ ਘਰ ਜਾਏ ਸਰਾਫ ਲੈ ਹੋਏ ਸਹਿਸ ਭਗ ਪਛੋਤਾਣਾ। ਪਰਾਏ ਘਰ ਜਾਣ ਦਾ ਸਰਾਫ ਲਿਆ ਕਿ ਉਸ ਦੇ ਸਰੀਰ ਪਰ ਹਜ਼ਾਰ ਪੱਗ ਹੋ ਗਏ। ਹੁਣ ਵੱਡਾ ਪਛਤਾਉਣ ਲੱਗਾ, ਕਿਉਂਕਿ ਜੋ ਗੌਤਮ ਨੇ ਕਿਹਾ ਸੀ ਕਿ ਜਿਸ ਇੱਕ ਪੱਗ ਪਿੱਛੇ ਤੂੰ ਮੇਰੀ ਇਸਤਰੀ ਦਾ ਸੱਤ ਭੰਗ ਕੀਤਾ ਹੈ, ਹਜ਼ਾਰ ਪੱਗ ਤੇ ਸਰੀਰ ਪੁਰ ਹੋਣ। ਸੁੰਞਾ ਹੋਆ ਇੰਦਰ ਲੋਕ ਲੁਕਿਆ ਸਰਵਰ ਮਨ ਸਰਮਾਣਾ। ਹੁਣ ਇੰਦਰ ਸ਼ਰਮ ਦੇ ਮਾਰੇ ਤਲਾਅ ਵਿਖੇ ਲੁਕ ਗਿਆ ਤੇ ਇੰਦਰਪੁਰੀ ਸੁੰਨੀ ਹੋ ਗਈ। ਸਹਿਸ ਭਗੋ ਲੋਇਣ ਸਹਿਸ ਲੈਂਦੋਈ ਇੰਦਰਪੁਰੀ ਸਿਧਾਣਾ। ਹਜ਼ਾਰ ਪੱਗ ਦੇ ਹਜ਼ਾਰ ਨੇਤਰ ਹੋ ਗਏ ਤਦ ਇੰਦਰਪੁਰੀ ਨੂੰ ਗਿਆ, ਭਾਵ ਜਦ ਸਰਾਪ ਹਟਿਆ। ਸਤੀ ਸਤਹੁ ਟਲ ਸਿਲਾ ਹੋਏ ਨਦੀ ਕਿਨਾਰੇ ਬਾਝ ਪਰਾਣਾ। ਅਹਿਲਿਆ ਜੋ ਆਪਣੇ ਪਤੀਵਰਤ ਧਰਮ ਤੋਂ ਟਲ ਖਲੋਤੀ ਸੀ, ਪੱਥਰ ਹੋ ਕੇ ਨਦੀ ਕਿਨਾਰੇ ਪੈ ਰਹੀ। ਰਘਪਤ ਚਰਨ ਛੁਹੰਦਿਆਂ ਚਲੀ ਸੁਰਗਪੁਰ ਬਣੇ ਬਿਬਾਣਾ। ਜੋ ਸੋ ਰਘਪਤ ਦੇ ਚਰਨ ਸਪਰਸ਼ ਕਰਦਿਆਂ ਬਿਬਾਨਪੁਰ ਚੜ੍ਹ ਕੇ ਸਵਰਗ ਨੂੰ ਚਲੀ ਗਈ। ਭਗਤ ਵਛਲ ਭਲਿਆਈ ਉਹ ਪਤਤ ਉਧਾਰਨ ਪਾਪ ਕਮਾਣਾ। ਕਹਿੰਦੇ ਭਲਾਈ ਕਰਨ ਤੋਂ ਭਗਵੰਤ ਭਗਤ ਵੱਛਲ ਕਹਾਉਂਦਾ ਹੈ ਤੇ ਪਤਤ ਉਧਾਰਨ ਕਮਾਏ ਪਾਪ ਬਖਸ਼ਣ ਤੋਂ ਸਦਾਉਂਦਾ ਹੈ। ਗੁਣ ਨੂੰ ਗੁਣ ਸਭ ਕੋ ਕਰੈ, ਔਗਣ ਕੀਤੇ ਗੁਣ ਤਿਸ ਜਾਣਾ। ਗੁਣ ਕੀਤਿਆਂ ਤਾਂ ਸਭ ਕੋਈ ਗੁਣ ਕਰਦਾ ਹੈ, ਔਗਣਾ ਪੁਰ ਜੋ ਗੁਣ ਕਰੇ ਉਸ ਦਾ ਉਪਕਾਰ ਜਾਣੀਦਾ ਹੈ। ਅਵਗਤ ਗਤ ਕਿਆ ਆਖ ਵਖਾਣਾ। ਪਰਮੇਸ਼ਰ ਦੀ ਅਗਾਧ ਗਤੀ ਕੀ ਹੈ ਆਖ ਕੇ ਸੁਣਾਈਏ। ਵਾਟੈ ਮਾਨਸ ਮਾਰਦਾ ਬੈਠਾ ਬਾਲਮੀਕ ਵਟਵਾੜਾ। ਕਹਿੰਦੇ ਰਸਤੇ ਵਿੱਚ ਬੈਠਾ ਬਾਲਮੀਕ ਧਾੜਵੀ ਆਏ ਗਏ ਮਨੁੱਖ ਨੂੰ ਮਾਰ ਕੇ ਧਨ ਖੋਹ ਲੈਂਦਾ ਸੀ। ਪੂਰਾ ਸਤਿਗੁਰ ਭੇਟਿਆ ਮਨ ਵਿੱਚ ਹੋਆ ਖਿੰਜੋ ਤਾਣਾ। ਖਿੰਜੋ ਤਾੜਾ ਕਹਿੰਦੇ ਇਕੇਰਾ ਪੂਰੇ ਸਤਿਗੁਰੂ ਨਾਲ ਮੇਲ ਹੋਇਆ, ਹੁਣ ਮਨ ਵਿੱਚ ਦੁਚਿੱਤੀ ਹੋਈ। ਮਾਰਨ ਨੂੰ ਲੋਚੈ ਘਣਾ ਕੱਢ ਨ ਹੰਗੈ ਹੱਥ ਉਗਾੜਾ। ਕਹਿੰਦੇ ਮਾਰਨ ਨੂੰ ਮਨ, ਮਨ ਤਾਂ ਬੜਾ ਲੋਚੇ ਪਰ ਹੱਥ ਨਾ ਚੱਲਣ। ਸਤਿਗੁਰ ਮਨੁਆ ਰਾਖਿਆ ਹੋਏ ਨ ਆਵੈ ਉਛੇੜਾ ਉਛੇਹਾੜਾ। ਕਹਿੰਦੇ ਸਤਿਗੁਰਾਂ ਨੇ ਮਨ ਦੀ ਵੀ ਰੱਛਾ ਕੀਤੀ, ਮਾਰਨ ਦਾ ਜੋਸ਼ ਫੁਰਨ ਆਪ ਹੀ ਹਟ ਗਿਆ। ਔਗਣ ਸਭ ਪਰਗਾਸਿਅਨ ਰੋਜ਼ਗਾਰ ਹੈ ਇਹੋ ਅਸਾੜਾ। ਹੁਣ ਸਾਰਾ ਅਵਗਣ ਕਹਿ ਦਿੱਤਾ ਕਿ ਮਹਾਰਾਜ ਸਾਡੀ ਉਪਜੀਵਕਾ ਹੀ ਇਹੋ ਹੈ। ਘਰ ਵਿੱਚ ਪੁੱਛਣ ਘੱਲਿਆ ਅੰਤ ਕਾਲ ਹੈ ਕੋਇ ਅਸਾੜਾ। ਸੰਤਾਂ ਨੇ ਭੇਜਿਆ ਭਈ ਘਰੋਂ ਤੂੰ ਪੁੱਛਿਆ ਕਿ ਅੰਤ ਨੂੰ ਤੇਰਾ ਕੋਈ ਰਛਕ ਵੀ ਹੋਊਗਾ।
ਕੌ ਕੌੜਮੜਾ ਚੌਖੰਨੀਐ ਕੋਇ ਨ ਬੇਲੀ ਕਰਦੇ ਝਾੜਾ। ਜਦੋਂ ਘਰ ਪੁੱਛਣ ਆਇਆ, ਸਾਰਾ ਕੌੜਮਾ ਵਾਰਨੇ ਜਾਣ ਵਾਲਾ ਸੀ, ਪਰੰਤੂ ਅੰਤ ਨੂੰ ਬੇਲੀ ਹੋਣ ਦਾ ਝਾੜਾ ਕਿਸੇ ਨੇ ਨਾ ਕੀਤਾ। ਇਸਤਰੀ, ਪੁੱਤਰ, ਮਾਤਾ ਆਦਿ ਨੇ ਸੁੱਕਾ ਹੀ ਜਵਾਬ ਦੇ ਦਿੱਤਾ ਕਿ ਸਾਡਾ ਅੰਤ ਕਾਲ ਦਾ ਜੁੰਮਾ ਕੋਈ ਨਹੀਂ ਹੈ। ਸੱਚ ਦ੍ਰਿੜਾਏ ਉਧਾਰਿਅਨ ਟੱਪ ਨਿਕੱਥਾ ਉੱਪਰ ਵਾੜਾ। ਜਦ ਫੇਰ ਸੰਤਾਂ ਪਾਸ ਆਇਆ ਤਾਂ ਉਹਨਾਂ ਨੇ ਸੱਚੇ ਨਾਮ ਦਾ ਉਪਦੇਸ਼ ਦਿੱਤਾ। ਇਸੇ ਨਾਲ ਹੀ ਟੱਪ ਨਿਕੱਥਾ ਉੱਪਰ ਵਾੜਾ ਕਹੀਏ ਸੰਸਾਰ ਦੀ ਫਾਹੀ ਤੋਂ ਟੱਪ ਕੇ ਅਰਸਾ ਨੂੰ ਨਿਕਲ ਗਿਆ। ਗੁਰਮੁਖ ਲੰਘੇ ਪਾਪ ਪਹਾੜਾ। ਅੱਗੇ ਲਿਖਦੇ ਹਨ, ਗੁਰਮੁਖ ਪਾਪਾਂ ਦੇ ਪਹਾੜ ਤੋਂ ਲੰਘ ਜਾਂਦੇ ਹਨ। ਪਤਿਤ ਅਜਾਮਲ ਪਾਪ ਕਰ ਜਾਏ ਕਲਾਵਤਣੀ ਦੇ ਰਹਿਆ। ਕਹਿੰਦੇ ਇੱਕ ਅਜਾਮਲ ਨਾਮੇ ਪਾਪੀ ਪਾਪ ਕਰਕੇ ਕਲੌਤਨੀ ਦੇ ਘਰ ਜਾ ਰਿਹਾ ਸੀ। ਗੁਰ ਤੇ ਬੇਮੁਖ ਹੋਏ ਕੈ ਪਾਪ ਕਮਾਵੈ ਦੁਰਮਤ ਦਹਿਆ। ਗੁਰੂ ਤੋਂ ਬੇਮੁਖ ਹੋ ਗਿਆ, ਵੱਡੇ ਪਾਪ ਕਮਾਏ ਤੇ ਖੋਟੀ ਮਤ ਨੇ ਨਾਸ ਕਰ ਦਿੱਤਾ। ਬਿਰਥਾ ਜਨਮ ਗਵਾਇਆ ਭਵਜਲ ਅੰਦਰ ਫਿਰਦਾ ਵਹਿਆ। ਬਿਰਥਾ ਵਿਸ਼ਿਆਂ ਵਿੱਚ ਹੀ ਜਨਮ ਗਵਾ ਦਿੱਤਾ, ਸੰਸਾਰ ਸਮੁੰਦਰ ਵਿੱਚ ਰੁੜਦਾ ਜਾਂਦਾ ਸੀ। ਛੇ ਪੁੱਤ ਜਾਏ ਵੇਸਵਾ ਪਾਪਾ ਦੇ ਫਲ ਇੱਛੇ ਲਹਿਆ। ਕਹਿੰਦੇ ਵੇਸਵਾ ਦੇ ਘਰ ਛੇ ਪੁੱਤਰ ਹੋਏ, ਮਾਨੋ ਪਾਪਾਂ ਦੇ ਫਲ ਚਾਹੇ ਹੋਏ ਲਈ, ਕਿਉਂਕਿ ਜੋ ਉਹ ਵੀ ਵੱਡੇ ਸ਼ਿਕਾਰੀ ਤੇ ਧਾੜਵੀ ਹੋਏ। ਪੁੱਤ ਉਪੰਨਾ ਸਤਵਾਂ ਨਾਉ ਧਰਨ ਨੂੰ ਚਿੱਤ ਉਮਹਿਆ। ਜਦ ਸੱਤਵਾਂ ਪੁੱਤਰ ਹੋਇਆ ਤਾਂ ਉਸ ਦਾ ਨਾਉ ਰੱਖਣ ਲਈ ਚਿੱਤ ਉਮੰਗ ਨਾਲ ਭਰਿਆ। ਗੁਰੂ ਦੁਆਰੇ ਜਾਏ ਕੈ ਗੁਰਮੁਖ ਨਾਉ ਨਰਾਇਣ ਕਹਿਆ। ਕਹਿੰਦੇ ਗੁਰੂ ਦੇ ਦਰਬਾਰੇ ਪਰ ਜਾ ਕੇ ਨਾਉ ਪੁੱਛਿਆ, ਗੁਰਮੁਖ ਨੇ ਪੁੱਤਰ ਦਾ ਨਾਉ ਨਰਾਇਣ ਆਖਿਆ ਕਿ ਰੱਖੋ। ਅੰਤਕਾਲ ਜਮਦੂਤ ਵੇਖ ਪੁੱਤ ਨਰਾਇਣ ਬੋਲੇ ਸ਼ਹਿਆ। ਜਦੋਂ ਅਜਾਮਲ ਦਾ ਅੰਤਕਾਲ ਆਇਆ, ਪੁੱਤਰ ਨੂੰ ਵੇਖ ਕੇ ਡਰਦਾ ਹੋਇਆ ਨਰਾਇਣ ਦਾ ਨਾਉ ਲਵੇ ਕਿ ਹੇ ਨਰਾਇਣ ਮੇਰੀ ਰੱਛਾ ਕਰ। ਜਮ ਗਣ ਮਾਰੇ ਹਰ ਜਣਾ ਗਿਆ ਸੁਰਗ, ਜਮ ਡੰਡ ਨਾ ਸਹਿਆ। ਹਰ ਗਣਾ ਨੇ ਆ ਕੇ ਜਮ ਗਣਾ ਨੂੰ ਮਾਰ ਕੇ ਹਟਾਇਆ ਤੇ ਜਮ ਡੰਡਾ ਨਾ ਸਹਾਰਿਆ, ਸੁਰਗ ਨੂੰ ਚਲਾ ਗਿਆ। ਨਾਏ ਚੱਲੇ ਨਾਏ ਲਏ ਦੁਖ ਡੇਰਾ ਟਹਿਆ। ਕਹਿੰਦੇ ਨਾਮ ਲੈਣ ਨਾਲ ਦੁੱਖਾਂ ਦਾ ਡੇਰਾ ਕਹਿੰਦੇ ਢਹਿ ਪਿਆ। ਗਨਕਾ ਪਾਪਣ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ। ਇੱਕ ਵੇਸਵਾ ਪਾਪਣ ਹੋ ਕੇ ਪਾਪਾਂ ਨੂੰ ਗਲੇ ਦਾ ਹਾਰ ਵਾਂਗੂ ਰੱਖਦੀ ਸੀ। ਮਹਾਂਪੁਰਖ ਅਚਾਨ ਚੱਕ ਗਨਕਾ ਵਾੜੇ ਆਏ ਖਲੋਤਾ। ਇੱਕ ਮਹਾਂਪੁਰਖ ਸੁੱਤੇ ਸਿੱਧ ਗਣਕਾ ਦੇ ਵਿਹੜੇ ਆ ਖਲੋਤਾ। ਦੁਰਮਤ ਦੇਖ ਦਿਆਲ ਹੋਏ ਹੱਥੋਂ ਉਸਨੂੰ ਦਿੱਤੋਣ ਤੋਤਾ। ਕਹਿੰਦੇ ਉਸ ਦੀ ਦੁਰਮਤ ਵੇਖ ਕੇ ਗੁੱਸੇ ਹੋਣ ਦੀ ਥਾਂ ਹੱਥੋਂ ਕਹੀਏ ਸਮੱਗਾ ਭਾਵ ਹੱਥ ਦਾ ਤੋਤਾ ਦਿਆਲ ਹੋ ਕੇ ਉਸ ਨੂੰ ਦੇਣਾ ਕੀਤਾ। RAM ਨਾਮ ਉਪਦੇਸ਼ ਕਰ ਖੇਲ ਗਿਆ ਦੇ ਵਣਜ ਸਿਉਤਾ। ਤੇ RAM ਨਾਮ ਦਾ ਉਪਦੇਸ਼ ਦੇ ਕੇ ਸੌ ਗੁਣਾ ਨਫੇ ਵਾਲਾ ਵਣਜ ਦੇ ਕਰਕੇ ਆਪਾ ਖੇਲ ਭਇਆ ਕਹਿੰਦੇ ਚਲਾ ਗਿਆ। ਲਿਵ ਲੱਗੀ ਤਿਸ ਤੋਤੇ ਉਹ ਨਿਤ ਪੜ੍ਹਾਏ ਕਰੈ ਅਸੋਤਾ। ਕਹਿੰਦੇ ਹੁਣ ਉਸ ਗਣਕਾ ਨੂੰ ਅਜਿਹੀ ਲਿਵ ਲੱਗੀ, ਰਾਤ ਵੀ ਜਾਗਾ ਕਰਦੀ ਰਹੇ ਤੇ ਨਿਤ ਉਸ ਤੋਤੇ ਨੂੰ ਭਗਵੰਤ ਦਾ ਨਾਮ ਪੜ੍ਹਾਉਂਦੀ ਰਹੇ।
ਪਤਿਤ ਉਧਾਰਨ RAM ਨਾਉ ਦੁਰਮਤ ਪਾਪ ਕਲੇਵਰ ਧੋਤਾ। ਉਸ ਦੇ ਸਰੀਰ ਤੋਂ ਖੋਟੀ ਮਤ ਅਤੇ ਪਾਪਾਂ ਦੀ ਮੈਲ ਦੂਰ ਹੋ ਗਈ, ਕਿਉਂਕਿ ਪਰਮੇਸ਼ਰ ਦਾ ਨਾਮ ਪਤਿਤਾਂ ਦਾ ਉਧਾਰ ਕਰਨੇ ਵਾਲਾ ਹੈ। ਅੰਤ ਕਾਲ ਜਮ ਜਾਲ ਤੋੜ ਨਰਕੈ ਵਿੱਚ ਨਾ ਖਾਦ ਸੋ ਗੋਤਾ। ਅੰਤ ਕਾਲ ਨਾਮ ਦੇ ਪ੍ਰਤਾਪ ਨਾਲ ਨਰਕ ਵੀ ਨਰਕ ਦੀ ਟੁੱਭੀ ਚੋਂ ਬਚ ਕੇ ਜਮ ਜਾਲ ਤੋੜ ਗਈ। ਗਈ ਬੈਕੁੰਠ ਬਿਬਾਨ ਚੜ੍ਹ ਨਾਉ ਰਸਾਇਣ ਛੋਤ ਅਛੋਤਾ ਬਿਬਾਨ ਪਰ ਅਰੂੜ ਹੋ ਬੈਕੁੰਠ ਜਾਂ ਪੁੱਜੀ। ਤਾ ਤੇ ਈਸ਼ਵਰ ਦਾ ਨਾਮ ਛੋਤਾ ਤੁਛੋ ਭਾਵ ਕਹਿੰਦੇ ਨਿਰਦੂਖਣ ਹੈ। ਕੋਈ ਜਪੇ ਸਭ ਦਾ ਉਧਾਰ ਕਰਦਾ। ਜਿਹਾ ਖੱਤਰੀ ਬ੍ਰਾਹਮਣ ਸੂਦ ਵੈਸ ਉਧਰੇ ਸਿਮਰ ਚੰਡਾਲ, ਨਾਮ ਐਸੀ ਨਰ ਰਸਾਇਣਾ ਵਸਤੂ ਹੈ। ਥਾਉ ਨਿਥਾਵੇਂ ਮਾਣ ਮਨੋਤਾ, ਨਾਮ ਹੀ ਕਹਿੰਦੇ ਨਿਥਾਵਿਆਂ ਦਾ ਥਾਨ ਤੇ ਨਿਮਾਣਿਆਂ ਦਾ ਮਾਣ ਹੈ। ਆਈ ਪਾਪਣ ਪੂਤਨਾ ਦੁਹੀ ਥਣੀ ਵਿਹੋ ਲਾਏ ਵਹੇਲੀ। ਕਹਿੰਦੇ ਪਾਪਣ ਪੂਤਨਾ ਕੰਸ ਦੀ ਭੇਜੀ ਹੋਈ ਦੋ ਥਣਾਂ ਪੁਰ ਜ਼ਹਿਰ ਲਾ ਕੇ ਆਈ, ਜੋ ਅੰਦਰੋਂ ਵਿਉ ਵਾਲੀ ਸੀ। ਆਏ ਬੈਠੀ ਪਰਿਵਾਰ ਵਿੱਚ ਨੇਹੋਂ ਲਾਏ ਨਵਹਾਨ ਨਵੇਲੀ। ਕਹਿੰਦੇ ਪਰਿਵਾਰ ਵਿਖੇ ਆ ਕੇ ਬੈਠ ਗਈ, ਨਵੇਂ ਹਾਣ ਵਾਲੀ ਨਵੀਂ ਵਹੁਟੀ ਵਾਂਗੂ ਨੇਹ ਲਾਵਣ ਲੱਗੀ, ਪ੍ਰੇਮ ਪਾਉਣ ਲੱਗੀ। ਕੁਛੜ ਲਏ ਗੋਵਿੰਦ ਰਾਏ ਕਰ ਚੇਟਕ ਚਤਰੰਗ ਮਹੇਲੀ। ਕ੍ਰਿਸ਼ਨ ਨੂੰ ਕੁੱਛੜ ਵਿਖੇ ਲੈ ਲਿਆ, ਚਲਿੱਤਰਨ ਸਰੀਰ ਨੂੰ ਮਹਿਕਾ ਕੇ ਪਿਆਰ ਕਰਨ ਲੱਗੀ। ਮੋਹਨ ਮੰਮੇ ਪਾਇਓਣ ਬਾਹਰ ਆਈ ਗਰਭ ਗਹੇਲੀ। ਕਹਿੰਦੇ ਮਨ ਮੋਹਨ ਨੂੰ ਮੰਮੇ ਪਾ ਕੇ ਬਾਹਰ ਆ ਗਈ ਤੇ ਵੱਡੇ ਹੰਕਾਰ ਦੇ ਨਾਲ ਦੇਹ ਵਧਾਏ ਉਚਾਏ ਅਨ ਤੇਹ ਚਰਿਆਰ ਨਾਰ ਅਟਖੇਲੀ। ਤੇਰਾਂ ਤਾਲਨ ਤੇ ਚੱਲਣ ਇਸਤਰੀ ਨੇ ਦੇਹ ਵਧਾ ਕੇ ਉੱਚੀ ਕਰ ਲਈ। ਤੇਹੋਂ ਲੋਆਂ ਦਾ ਭਾਰ ਦੇ ਚੰਬੜਿਆ ਗਲ ਹੋਏ ਦੁਹੇਲੀ। ਕ੍ਰਿਸ਼ਨ ਤਿੰਨ ਲੋਕਾਂ ਦਾ ਭਾਰ ਦੇ ਕੇ ਉਸ ਦੇ ਗਲ ਨੂੰ ਚੰਬੜ ਗਿਆ, ਹੁਣ ਦੁਖੀ ਹੋਈ। ਖਾਏ ਪਛਾੜ ਪਹਾੜ ਵਾਂਗ ਜਾਏ ਪਈ ਉਜਾੜ ਧਕੇਲੀ। ਭਵਾਟਣੀ ਖਾ ਕੇ ਪਹਾੜ ਵਾਂਗੂ ਉਜਾੜ ਵਿੱਚ ਧੱਕੀ ਹੋਈ ਜਾ ਪਈ। ਕੀਤੀ ਮਾਉ ਤੁਲ ਸਹੇਲੀ। ਅੰਤ ਦੇ ਸਮੇਂ ਕ੍ਰਿਸ਼ਨ ਨੇ ਮਾਤਾ ਦੀ ਸਹੇਲੀ ਦੇ ਤੁਲ ਪੂਤਨਾ ਕੀਤੀ, ਪਾ ਉਸ ਦੀ ਗਤੀ ਕੀਤੀ। ਜਾਏ ਸੁੱਤਾ ਪ੍ਰਭਾਸ ਵਿੱਚ ਗੋਡੇ ਉੱਤੇ ਪੈਰ ਪਸਾਰੇ। ਪ੍ਰਭਾਸ ਨਾਮੇ ਤੀਰਥਾਂ ਵਿੱਚ ਕ੍ਰਿਸ਼ਨ ਆਪਣੇ ਗੋਡੇ ਉੱਤੇ ਪੈਰ ਰੱਖ ਕੇ ਸੁੱਤਾ ਹੋਇਆ ਸੀ। ਚਰਨ ਕਮਲ ਵਿੱਚ ਪਦਮ ਹੈ ਝਿਲਮਿਲ ਝਲਕੇ ਵਾਂਗੀ ਤਾਰੇ। ਕਹਿੰਦੇ ਚਰਨ ਕਮਲ ਵਿਖੇ ਕਮਲ ਦਾ ਚਿੰਨ੍ਹ ਇਉਂ ਝਿਲਮਿਲ ਵੱਡਾ ਪ੍ਰਕਾਸ਼ ਕਰਕੇ ਚਮਕਦਾ ਸੀ ਜਿਵੇਂ ਤਾਰਾ ਝਿਲਮਿਲ ਕਰਦਾ ਹੈ। ਬਦਕ ਆਇਆ ਭਾਲਦਾ ਮਿਰਗੈ ਜਾਣ ਬਾਣ ਲੈ ਮਾਰੇ। ਕਹਿੰਦੇ ਇੱਕ ਬਦਕ ਜੋ ਕਹਿੰਦੇ ਮਿਰਗ ਦਾ ਸ਼ਿਕਾਰ ਕਰ ਰਿਹਾ ਸੀ, ਮਿਰਗ ਭਾਲਦਾ ਆਇਆ, ਉਸ ਨੇ ਮਿਰਗ ਜਾਣ ਕੇ ਬਾਣ ਮਾਰਿਆ। ਦਰਸ਼ਨ ਡਿਠੋ ਸੋ ਜਾਏ ਕੈ ਕਰਨ ਪਲਾਵ ਕਰੇ ਪੁਕਾਰੇ। ਜਦੋਂ ਉਸ ਨੇ ਨੇੜੇ ਜਾ ਕੇ ਦਰਸ਼ਨ ਕੀਤਾ ਤਦ ਤਾਂ ਕੀਰਨੇ ਕਰਕੇ ਰੋਵੇ। ਗਲ ਵਿੱਚ ਲੀਤਾ ਕ੍ਰਿਸ਼ਨ ਜੀ ਅਵਗਣ ਕੀਤਾ ਹਰ ਨਾ ਚਿਤਾਰੇ। ਕ੍ਰਿਸ਼ਨ ਨੇ ਉਸ ਨੂੰ ਗਲ ਨਾਲ ਲਾ ਲਿਆ, ਕਿਉਂਕਿ ਜੋ ਪਰਮੇਸ਼ਰ ਭਗਤਾਂ ਦੇ ਔਗਣ ਕੀਤੇ ਯਾਦ ਨਹੀਂ ਰੱਖਦਾ। ਕਰ ਕਿਰਪਾ ਸੰਤੋਖਿਆ ਪਤਿਤ ਉਧਾਰਨ ਬਿਰਧ ਵਿਚਾਰੇ। ਕਿਰਪਾ ਕਰਕੇ ਉਸ ਨੂੰ ਸੰਤੋਖਿਆ ਧੀਰ ਦਿੱਤਾ, ਪਤਿਤ ਉਧਾਰਨ ਬਿਰਧ ਦੀ ਪਾਲਣਾ ਕੀਤੀ। ਭਲੇ ਭਲੇ ਕਰ ਮੰਨੀਆਂ ਬੁਰਿਆਂ ਦੇਖ ਹਰ ਕਾਜ ਸਵਾਰੇ। ਭਲੇ ਤਾਂ ਭਲੇ ਕਰਕੇ ਮੰਨੇ ਜਾਂਦੇ ਹਨ, ਹਰੀ ਪਾਪੀਆਂ ਦੇ ਕਾਰਜ ਸਵਾਰ ਦਿੰਦਾ ਹੈ। ਪਾਪ ਕਰਿੰਦੇ ਪਤਿਤ ਉਧਾਰੇ, ਪਾਪ ਕਰਦੇ ਪਤਿਤ ਉਧਾਰ ਦਿੱਤੇ ਹਨ, ਪਾਪ ਕਰਦੇ ਪਤਿਤ ਉਧਾਰ ਦਿੱਤੇ ਹਨ। ਸੋ ਸੰਗਤ ਜੀ, ਦਸਵੀਂ ਵਾਰ ਸੰਪੂਰਨ ਹੋ ਗਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।